ਮਹੀਨਾ, ਚਿੱਤ ਕਰੇ ਨਾ ਵੰਗਾਂ ਪਾਉਣ ਨੂੰ। ਸਾਉਣ ਦਾ ਮਹੀਨਾ, ਚਿੱਤ ਕਰੇ ਨਾ ਵੰਗਾਂ ਪਾਉਣ ਨੂੰ। ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜ੍ਹਾਉਣ ਨੂੰ। ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜ੍ਹਾਉਣ ਨੂੰ। देखिए, यहाँ हमारी ये सात सिलाई कंप्लीट हो गई है। एक सिलाई हमारी रह गई उल्टी तरफ से, आठवीं सिलाई, इसे हम पूरा उल्टा बुन लेंगे। ਸਾਉਣ ਦਾ ਮਹੀਨਾ, ਚਿੱਤ ਕਰੇ ਨਾ ਸਹੁਰੇ ਜਾਣ ਨੂੰ। ਸਾਉਣ ਦਾ ਮਹੀਨਾ, ਚਿੱਤ ਕਰੇ ਨਾ ਸਹੁਰੇ ਜਾਣ ਨੂੰ। ਮੁੰਡਾ ਫਿਰੇ ਨੀ ਗੱਡੀ ਜੋੜ ਕੇ।